ਕਹਿੰਦੇ ਜਿਹੜੀ ਔਰਤ ਕੋਲ ਜਵਾਕ ਨਹੀਂ ਹੁੰਦਾ, ਉਹ ਇੱਥੇ ਪਲਾਸਟਿਕ ਦੇ ਜਵਾਕ ਚੜਾ ਕੇ ਤੇ ਪੈਸੇ ਸਿੱਟ ਕੇ ਜਾਂਦਾ ਤੇ ਉਦੋਂ ਬਾਅਦ ਉਸ ਔਰਤ ਕੋਲ ਜਵਾਕ ਹੋ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ gugga medi ਤੇ। ਆ ਜਿਹੜਾ ਤੁਸੀਂ ਵੇਖ ਰਹੇ ਹੋ ਗੋਰਖ ਟਿੱਲਾ, ਗੋਰਖਨਾਥ ਦਾ ਜਿਹੜਾ ਤੁਸੀਂ ਨਾਮ ਸੁਣਿਆ ਹੋਊਗਾ, ਗੋਰਖ ਦਾ ਟਿੱਲਾ ਇਸ ਜਗ੍ਹਾ ਨੂੰ ਜਿਹੜਾ ਕਿਹਾ ਜਾਂਦਾ। ਜੇ ਕੋਈ gugga medi ਆਇਆ ਹੋਵੇ ਤਾਂ ਉਹ ਇਹ ਚੀਜ਼ਾਂ ਬਾਰੇ ਜਿਹੜਾ ਸਭ ਜਾਣਦਾ। ਕਹਿੰਦੇ ਇੱਥੇ ਆ ਕੇ ਜੇ ਔਰਤ ਕੋਲ ਕਿਸੇ ਕੋਲ ਜਵਾਕ ਨਹੀਂ ਹੁੰਦਾ ਤਾਂ ਜਵਾਕ ਹੋ ਜਾਂਦਾ, ਕਿਉਂਕਿ ਜਿਹੜਾ ਗੋਰਖਨਾਥ ਨੇ ਆ ਗੁੱਗੇ ਦੀ ਮਾਤਾ ਨੂੰ ਵਰਦਾਨ ਦਿੱਤਾ ਸੀਗਾ ਵੀ ਤੇਰੇ ਕੋਲ ਜਿਹੜਾ ਬੱਚਾ ਹੋਊਗਾ, ਤੇ ਉਦੋਂ ਬਾਅਦ ਜਿਹੜਾ ਬੱਚਾ ਹੋਇਆ ਸੀਗਾ। ਤਾਂ ਇਹ ਜਗ੍ਹਾ ਇੱਥੇ ਸਪੈਸ਼ਲ ਜਿਹੜੀ ਬਣਾਈ ਹੋਈ ਆ ਗੁਰੂ ਗੋਰਖਨਾਥ ਦੇ ਨਾਮ ਤੇ, ਤੇ ਇੱਕ ਤਲਾਈ ਬਣਾਈ ਹੋਈ ਆ ਤੇ ਉੱਥੇ ਕਹਿੰਦੇ ਨਹਾਉਣ ਨਾਲ ਸਾਰੀਆਂ ਜਿਹੜੀਆਂ ਬਿਮਾਰੀਆਂ ਬੰਦੇ ਦੀਆਂ ਦੂਰ ਹੋ ਜਾਂਦੀਆਂ ਨੇ। rajsthan ਦੇ ਵਿੱਚ ਬਣਿਆ gugga medi ਇੱਕ ਬਹੁਤ ਵੱਡਾ ਸਥਾਨ ਹੈ, ਕਹਿੰਦੇ ਜਿੱਥੇ ਗੁੱਗਾ ਜੀ ਜਿਉਂਦੇ ਜੀ ਹੀ ਜਿਹੜੇ ਧਰਤੀ ਦੇ ਵਿੱਚ ਸਮਾ ਗਏ ਸੀ। ਤਾਂ ਦੋਸਤੋ ਉਹ ਤੋਂ ਥੋੜੀ ਦੂਰ ਜਿਹੜਾ ਇਹ ਗੋਰਖ ਟਿੱਲਾ ਬਣਾਇਆ ਹੋਇਆ ਗੁਰੂ ਗੋਰਖਨਾਥ ਦਾ, ਕਿਉਂਕਿ ਉਹਦੀ ਕਿਰਪਾ ਨਾਲ ਹੀ ਜਿਹੜਾ ਗੁੱਗੇ ਨੇ ਜਨਮ ਲਿਆ ਸੀਗਾ। ਗੁੱਗੇ ਦਾ ਜਿਹੜਾ ਪਿੰਡ ਸੀ ਉਹ ਦਦਰੇਮਾ ਸੀ, ਉਸ ਥਾਂ ਤੇ ਜਿਹੜਾ ਗੋਰਖਨਾਥ ਜੀ ਆਏ ਸੀ ਤੇ ਗੁੱਗੇ ਦੀ ਮਾਤਾ ਜੀ ਨੂੰ ਜਿਹੜਾ ਫਲ ਪਾਇਆ ਸੀ, ਤੇ ਉਦੋਂ ਬਾਅਦ ਜਿਹੜਾ ਗੁੱਗਾ ਜੀ ਜਿਹੜੇ ਸੀ ਉਹ ਆਪਾਂ ਕਹਿ ਦਈਏ ਵੀ ਹੈ ਨਾ ਜਨਮ ਲਿਆ ਸੀ ਗੁੱਗਾ ਜੀ ਨੇ। ਤਾਂ ਦੋਸਤੋ ਇਸ ਜਗ੍ਹਾ ਤੇ ਗੋਰਖਨਾਥ ਟਿੱਲੇ ਤੇ ਜੇ ਤੁਸੀਂ ਕਦੇ ਆਏ ਹੋਵੋਗੇ rajsthan ਤਾਂ ਤੁਸੀਂ ਇਹ ਜਗ੍ਹਾ ਬਾਰੇ ਜ਼ਰੂਰ ਜਾਣਦੇ ਹੋਵੋਗੇ। ਇੱਕ ਬਹੁਤ ਵੱਡਾ ਜਿਹੜਾ ਟਿੱਲਾ ਬਣਾਇਆ ਹੋਇਆ ਹੈਗਾ ਤੇ ਅੰਦਰ ਕੀ ਹੈ ਨਾ ਉਹਦੇ ਬਾਰੇ ਵੀ ਜਿਹੜੀ ਆਪਾਂ ਦਿਖਾਵਾਂਗੇ, ਚਰਚਾ ਕਰਾਂਗੇ। ਪਹਿਲਾਂ ਆਹ ਦੇਖੋ ਤੁਸੀਂ ਧੂਣਾ ਬਣਾਇਆ ਹੋਇਆ ਹੈਗਾ ਇਸ ਜਗ੍ਹਾ ਤੇ, ਸਾਰੇ ਪਾਸੇ ਜਿਹੜੇ ਜੰਡ ਲੱਗੇ ਨੇ। rajsthan ਦੇ ਵਿੱਚ ਵੈਸੇ ਤੁਸੀਂ ਦੇਖੋਗੇ, ਸਫ਼ਰ ਕੀਤਾ ਹੋਊਗਾ, ਜੰਡ ਬਹੁਤ ਜ਼ਿਆਦੇ ਨੇ, ਕਿਉਂਕਿ ਇੱਕ ਵਾਰ rajsthan ਦੇ ਵਿੱਚ ਜਿਹੜਾ ਕਾਲ ਪੈ ਗਿਆ ਸੀਗਾ ਤੇ ਸਰਕਾਰ ਨੇ ਇਹ ਐਲਾਨ ਕੀਤਾ ਸੀ ਵੀ ਜੰਡ ਨੂੰ ਜਿਹੜਾ ਵੱਢਣਾ ਨਹੀਂ, ਕਿਉਂਕਿ ਉਸ ਟਾਈਮ ਜਿਹੜਾ ਜੰਡ ਦੀਆਂ ਪੱਤੀਆਂ ਫਲੀਆਂ ਖਾ ਕੇ ਲੋਕਾਂ ਨੇ ਗੁਜ਼ਾਰਾ ਕੀਤਾ ਸੀਗਾ। ਤਾਂ ਇਸ ਕਰਕੇ ਜੰਡ ਨੂੰ ਜਿਹੜਾ ਵੱਢੂਗਾ rajsthan ਦੇ ਵਿੱਚ ਉਹਨੂੰ ਜੁਰਮਾਨਾ ਹੈ। ਤਾਂ ਦੋਸਤੋ ਇਹ ਸਭ ਤੋਂ ਜ਼ਿਆਦਾ ਜਿਹੜੇ ਜੰਡ ਤੁਹਾਨੂੰ rajsthan ਦੇ ਵਿੱਚ ਦੇਖਣ ਨੂੰ ਮਿਲਣਗੇ। ਆਹ ਦੇਖੋ ਇੱਕ ਲੱਕੜ ਦੇ ਵਾਂਗੂ ਇੱਕ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਤੇ ਪਿੱਛੇ ਜਿਹੜਾ ਧੂਣਾ ਬਣਿਆ ਤੇ ਸਾਰੇ ਪਾਸੇ ਜਿਹੜੇ ਜੰਡ ਲੱਗੇ ਨੇ। ਦੋਸਤੋ ਆਪਾਂ ਪੰਜਾਬ ਦੇ ਵਿੱਚ ਗੱਲ ਕਰੀਏ ਨਾ, ਪਿੰਡਾਂ ਦੇ ਵਿੱਚ ਗੋਗੇ ਲੈ ਕੇ ਆਉਂਦੇ ਹੁੰਦੇ ਆ, ਤੁਸੀਂ ਦੇਖਿਆ ਹੋਣਾ ਵੀ ਇੱਕ ਲੰਬੀ ਡਾਂਗ ਤੇ ਜਿਹੜੀਆਂ ਚੁੰਨੀਆਂ ਬੰਨੀਆਂ ਹੁੰਦੀਆਂ ਨੇ ਹਨਾ, ਤੇ ਢੋਲ ਢਮੱਕਿਆਂ ਨਾਲ ਗਲੀਆਂ ਦੇ ਵਿੱਚ ਆਉਂਦੇ ਆ ਤੇ ਬੁੜੀਆਂ ਉਹਤੇ ਚੁੰਨੀ ਬੰਨ੍ਹਦੀਆਂ ਨੇ। ਤੇ ਉਦੋਂ ਬਾਅਦ ਆ ਰੱਖੜੀਆਂ ਤੋਂ ਥੋੜੇ ਟਾਈਮ ਬਾਅਦ ਜਿਹੜਾ ਉਹ ਤਿਉਹਾਰ ਆਉਂਦਾ ਹੈਗਾ, ਰੱਖੜੀਆਂ ਤੋਂ 8-9 ਦਿਨ ਬਾਅਦ ਜਿਹੜਾ ਗੂਗੇ ਲੱਗਦੇ ਨੇ ਪਿੰਡਾਂ ਦੇ ਵਿੱਚ ਹੈ ਨਾ, ਗੁੱਗਾ ਮੈੜੀਆਂ ਬਣੀਆਂ ਹੁੰਦੀਆਂ ਨੇ। ਤੇ ਉਦੋਂ ਬਾਅਦ ਕੁਛ ਕੁ ਟਾਈਮ 15-20 ਦਿਨਾਂ ਬਾਅਦ ਜਿਹੜੀਆਂ rajsthan ਦੇ ਵਿੱਚ ਇੱਕ ਵੱਡਾ ਮੇਲਾ ਭਰਦਾ gugga medi ਦਾ। ਤਾਂ ਦੋਸਤੋ ਇਹ ਗੋਰਖ ਟਿੱਲੇ ਦਾ ਸਥਾਨ ਹੈਗਾ, ਆਜੋ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਤੇ ਇੱਕ ਬਹੁਤ ਸੋਹਣਾ ਕਹਿ ਦਈਏ ਨਾ ਭਾਈ, ਬਹੁਤ ਵਧੀਆ ਜਿਹੜਾ ਸਥਾਨ ਬਣਿਆ ਹੋਇਆ ਹੈਗਾ। ਇਸ ਕਰਕੇ ਲੋਕ ਬਹੁਤ ਜ਼ਿਆਦਾ ਆਉਂਦੇ ਆ ਇੱਥੇ ਵੀ ਜਿਹੜਾ ਇੱਥੇ ਕਿਸੇ ਔਰਤ ਕੋਲ ਬੱਚਾ ਨਹੀਂ ਹੁੰਦਾ, ਜਵਾਕ ਨਹੀਂ ਹੁੰਦਾ ਹੈ ਨਾ, ਤਾਂ ਉਹ ਇੱਥੇ ਸੁੱਖ ਸੁੱਖ ਕੇ ਜਾਂਦੇ ਆ ਗੁਰੂ ਗੋਰਖਨਾਥ ਜੀ ਕੋਲੋਂ ਹੈ ਨਾ। ਪਰ ਦੇਣ ਦੋਸਤੋ ਆਪਾਂ ਕਹਿ ਦਈਏ ਨਾ ਪਰਮਾਤਮਾ ਦੀ ਆ, ਬਹੁਤ ਸਾਰੇ ਲੋਕ ਇਹਦੇ ਵਿੱਚ ਜਿਹੜਾ ਯਕੀਨ ਰੱਖਦੇ ਆ ਤੇ ਕਈ ਲੋਕ ਜਿਹੜੇ ਯਕੀਨ ਨਹੀਂ ਰੱਖਦੇ, ਪਰ ਆਪਣੀ ਸ਼ਰਧਾ ਦੀ ਗੱਲ ਹੁੰਦੀ ਆ। ਕਹਿੰਦੇ ਸ਼ਰਧਾ ਰੱਖ ਕੇ ਤਾਂ ਧੰਨੇ ਭਗਤ ਨੇ ਜਿਹੜਾ ਪੱਥਰ ਚੋਂ ਵੀ ਰੱਬ ਪੈਦਾ ਕਰਤਾ ਸੀਗਾ।
ਤੇ ਆਜੋ ਆਪਾਂ ਅੰਦਰ ਚੱਲਦੇ ਆਂ ਗੋਰਖ ਟਿੱਲੇ ਵੱਲ। ਤੇ ਇੱਥੇ ਹੁਣ ਜਿਹੜੀ ਰੌਣਕ ਬਹੁਤ ਘੱਟ ਹੈ, ਪਰ ਮਹੀਨੇ ਨੂੰ ਜਿਹੜੀ ਇੱਥੇ ਰੌਣਕ ਬਹੁਤ ਜ਼ਿਆਦਾ ਹੋ ਜੂਗੀ। ਤੇ ਆਹ ਜਿਹੜੀਆਂ ਤੁਸੀਂ ਲਾਈਨਾਂ ਵੇਖ ਰਹੇ ਹੋ ਹੁਣ ਬਿਲਕੁਲ ਖਾਲੀ ਨੇ, ਪਰ ਉਦੋਂ ਜਿਹੜੀ ਇਹਨਾਂ ਵਿੱਚ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ, ਕਿਉਂਕਿ ਬਹੁਤ ਸਾਰੇ ਲੋਕ ਜਾਂਦੇ ਆ ਨਾ ਟਰਾਲੀਆਂ ਭਰ ਕੇ, ਆਪਾਂ ਦੇਖਦੇ ਆ ਪਿੰਡਾਂ ਦੇ ਵਿੱਚ। ਪਰ rajsthan ਦੇ ਲੋਕ ਸਭ ਤੋਂ ਵੱਧ ਮੰਨਦੇ ਆ, ਕਿਉਂਕਿ ਜਿਹੜਾ ਗੋਗਾ ਸੀਗਾ ਉਹ rajsthan ਦੇ ਵਿੱਚ ਸੀ। ਦਦਰੇਵਾ ਜਿਹੜਾ ਪਿੰਡ ਸੀ, ਜੇ ਤੁਸੀਂ ਗੋਗੇ ਦਾ ਮਹਿਲ ਵੇਖਣਾ, ਅੱਜ ਵੀ rajsthan ਦੇ ਵਿੱਚ ਮੌਜੂਦ ਹੈ, ਤੁਸੀਂ ਜਾ ਕੇ ਕਦੋਂ ਵੀ ਦੇਖ ਸਕਦੇ ਹੋ। ਬਿਲਕੁਲ ਉਸੇ ਤਰ੍ਹਾਂ 1000 ਸਾਲ ਪੁਰਾਣਾ ਜਿਹੜਾ ਮਹਿਲ ਬਣਿਆ ਹੋਇਆ ਹੈਗਾ ਤੇ ਉਹਦੇ ਘੋੜੇ ਦੀ, ਗੋਗੇ ਦੇ ਘੋੜੇ ਦੀ ਜਿਹੜੀ ਕਾਠੀ ਆ ਉਹ ਵੀ ਉੱਥੇ ਮੌਜੂਦ ਆ। ਤਾਂ ਦੋਸਤੋ ਇਸ ਜਗ੍ਹਾ ਤੇ ਆ ਦੇਖ ਲਓ ਤੁਸੀਂ ਵੀ ਲੋਕ ਜਿਹੜੇ ਕੱਪੜੇ ਚੜਾ ਕੇ ਜਾਂਦੇ ਆ, ਹਨਾ, ਤੇ ਰਾਵੜ ਦੇ ਆਪਾਂ ਕਹਿੰਦੇ ਗੁੱਡੇ ਚੜਾ ਕੇ ਜਾਂਦੇ ਆ ਜਿਨ੍ਹਾਂ ਕੋਲੇ ਬੱਚਾ ਨਹੀਂ ਹੁੰਦਾ। ਤੇ ਬਹੁਤ ਸਾਰੇ ਪੈਸੇ, ਤੁਸੀਂ ਪੈਸੇ ਵੀ ਨਹੀਂ ਗਿਣ ਸਕਦੇ ਵੀ ਇਸ ਜਗ੍ਹਾ ਵਿੱਚ ਕਿੰਨੇ ਪੈਸੇ ਪਏ ਨੇ। ਬਹੁਤ ਜ਼ਿਆਦਾ ਜਿਹੜਾ ਚੜਾਵਾ ਕਹਿ ਦਈਏ ਆਪਾਂ ਚੜ੍ਹਦਾ ਹੈ ਨਾ, ਲੋਕਾਂ ਦੀ ਆਪਣੀ ਸ਼ਰਧਾ ਹੁੰਦੀ ਆ। ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਹੈ ਨਾ। ਤੇ ਤੁਹਾਨੂੰ ਉਹ ਤਲਾਈ ਦਿਖਾਉਂਦੇ ਜਿੱਥੇ ਨਹਾਉਂਦੇ ਆ ਲੋਕ, ਹੈ ਨਾ, ਕਹਿੰਦੇ ਉੱਥੇ ਨਹਾ ਕੇ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ ਕੋਈ ਵੀ ਸਰੀਰ ਨੂੰ ਲੈ ਕੇ, ਜਿਹੜੀਆਂ ਰੋਗ ਹੁੰਦੇ ਨੇ ਉਹ ਦੂਰ ਹੋ ਜਾਂਦੇ ਨੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਆਹ ਦੇਖ ਲਓ, ਆਹ ਦੇਖੋ ਇੱਥੇ ਬਹੁਤ ਸਾਰੇ ਜਿਹੜੇ ਪੈਸੇ ਨੇ 5-500 ਦੇ, 2-200 ਦੇ, ਹਨਾ। ਤਾਂ ਬਹੁਤ ਸਾਰੇ ਤੁਹਾਨੂੰ ਨੋਟ ਦੇਖਣ ਨੂੰ ਮਿਲਣਗੇ ਵੀ ਅਣਗਿਣਤੇ ਨੇ, ਬਹੁਤ ਜ਼ਿਆਦਾ ਨੋਟ ਜਿਹੜੇ ਇੱਥੇ ਬਣੇ ਆ, ਮਤਲਬ ਆਪਾਂ ਕਹਿ ਦਈਏ ਵੀ ਲੋਕਾਂ ਨੇ ਚੜਾਏ ਹੋਏ ਨੇਗੇ। ਤਾਂ ਇਧਰਲੇ ਪਾਸੋਂ ਜਿਹੜਾ ਗੋਰਖ ਟਿੱਲੇ ਦਾ ਤੁਹਾਨੂੰ ਵਿਊ ਦਿਖਾਉਂਦੇ ਆ, ਤੇ ਇਧਰਲੇ ਪਾਸੇ ਜਿਹੜਾ ਉਹ ਤਲਾਈ ਆਪਾਂ ਕਹਿ ਦਈਏ ਵੀ ਬਣੀ ਹੋਈ ਆ। ਆਹ ਦੇਖੋ, ਆਹ ਤਲਾਈ ਹੈ ਜਿਹੜੀ ਉਹ ਬਣੀ ਹੋਈ ਆ। ਇੱਥੇ ਕਹਿੰਦੇ ਨਹਾ ਕੇ ਜਿਹੜੀਆਂ ਸਮੱਸਿਆਵਾਂ ਦਿਲ ਦੀਆਂ ਆ, ਕੋਈ ਵੀ ਦਿਲ ਦੀਆਂ ਲਾ ਲਓ, ਹੈ ਨਾ, ਜਾਂ ਕੋਈ ਸਰੀਰ ਦੀਆਂ ਲਾ ਲਓ, ਕਹਿੰਦੇ ਉਹ ਦੂਰ ਹੋ ਜਾਂਦੇ ਨੇ, ਬੰਦੇ ਦੇ ਜਿਹੜੇ ਰੋਗ ਨੇ ਉਹ ਕੱਟੇ ਜਾਂਦੇ ਨੇ। ਪਰ ਦੋਸਤੋ ਇੱਕ ਵਾਰ ਫੇਰ ਗੱਲ ਕਰ ਲਈ ਵੀ ਗੱਲ ਜਿਹੜੀ ਆਪਣੀ ਸ਼ਰਧਾ ਦੀ ਹੁੰਦੀ ਹੈ ਨਾ, ਵੀ ਕੌਣ ਕਿਸ ਧਰਮ 'ਚ ਕਿਸ ਜਗ੍ਹਾ ਤੇ ਕਿੰਨਾ ਵਿਸ਼ਵਾਸ ਰੱਖਦਾ। ਕਹਿੰਦੇ ਜੇ ਬੰਦੇ ਦੀ ਸ਼ਰਧਾ ਕਹਿ ਦਈਏ, ਬੰਦੇ ਦਾ ਵਿਸ਼ਵਾਸ ਅਟੱਲ ਹੈ, ਤਾਂ ਉਹਦੀ ਜਿਹੜੀ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਨਾ। ਤਾਂ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।